ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਝੋਨੇ ਦੀ ਫਸਲ ਦੇ ਵਿੱਚ ਪਨੀਰੀ ਬੀਜਣ ਦਾ ਸਮਾਂ ਚੱਲ ਰਿਹਾ ਹੈ ਤੇ ਇਸ ਸਮੇਂ ਦੌਰਾਨ ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਮੌਸਮ ਵਿਭਾਗ ਦੇ ਮੁਤਾਬਕ ਇਸ ਸਾਲ ਕਿ ਮੌਨਸੂਨ ਕਿਵੇਂ ਦਾ ਹੋਵੇਗਾ। ਉਸ ਮੁਤਾਬਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੁਝ ਕੁ ਕਿਸਮਾਂ ਜਿਹੜੀਆਂ ਨੇ, ਉਹ ਉੱਨਤ ਕਿਸਮਾਂ ਜੋ ਝੋਨੇ ਦੀਆਂ ਨੇ, ਉਹਨਾਂ ਦੇ ਵਿੱਚ ਕਿਹੜੀ ਕਿਹੜੀ ਕਿਸਮ ਕਿੰਨੇ ਟਾਈਮ ਦੇ ਲਈ ਅਤੇ ਕੀ ਕੀ ਉਹਦੇ ਰਿਕੁਆਇਰਮੈਂਟ ਹੈ, ਕਿੰਨਾ ਝਾੜ ਹੁੰਦਾ ਹੈ, ਉਹਦੇ ਬਾਰੇ ਇੱਕ ਤੁਹਾਨੂੰ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹਦੇ ਵਿੱਚ ਤੁਹਾਨੂੰ ਅਸੀਂ ਗੱਲ ਕਰਾਂਗੇ ਪਰਮਲ ਝੋਨੇ ਦੀ ਕਿਸਮਾਂ ਦੀ ਅਤੇ ਨਾਲ ਹੀ ਗੱਲ ਕਰਾਂਗੇ ਇਹਦੇ ਵਿੱਚ ਆਪਾਂ ਬਾਸਮਤੀ ਦੀ ਕਿਸਮਾਂ ਦੀ। ਠੀਕ ਹੈ ਜੀ। ਅਤੇ ਬਾਸਮਤੀ ਕਿਸਮਾਂ ਡਿਸਕਸ ਕਰਨ ਤੋਂ ਪਹਿਲਾਂ ਆਪਾਂ ਪਰਮਲ ਝੋਨੇ ਦੀ ਕਿਸਮਾਂ ਦੇਖਾਂਗੇ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਪਰ ਅਸੀਂ ਖੇਤੀਬਾੜੀ ਦੇ ਰਿਲੇਟਡ ਸਾਰੇ ਤਰੀਕੇ ਦੀ ਵੀਡੀਓ, ਜਿਹਦੇ ਵਿੱਚ ਬੀਜਾਂ ਦੇ ਨਾਲ ਹੋ ਗਈ ਜੀ, ਮੌਸਮ ਦੀ ਜਾਣਕਾਰ ਜਾਣਕਾਰੀ ਹੋ ਗਈ, ਸੰਦਾਂ ਦੀ ਜਾਣਕਾਰੀ ਹੋ ਗਈ, ਅਤੇ ਕੀ ਅਪਡੇਟ ਸਰਕਾਰ ਵੱਲੋਂ ਜਾਂ ਮਾਹਰਾਂ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਕਿਸਾਨਾਂ ਦੇ ਲਈ ਜੋ ਵੀ ਆਉਂਦੀ ਹੈ, ਅਸੀਂ ਮੌਕੇ ਸਿਰ ਲੈ ਕੇ ਹਾਜ਼ਰ ਹੁੰਦੇ ਹਾਂ, ਤਾਂ ਕਿ ਸਾਡੇ ਕਿਸਾਨ ਵੀਰ ਅਪਡੇਟ ਰਹਿਣ, ਮੌਕੇ ਸਿਰ ਅਪਡੇਟ ਲੈ ਕੇ ਲਾਹੇਵੰਦ ਹੋ ਸਕਣ, ਵਧੀਆ ਝਾੜ ਲੈ ਸਕਣ ਅਤੇ ਵੱਧ ਤੋਂ ਵੱਧ ਫਾਇਦਾ ਲੈ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਣ। ਪਹਿਲਾਂ ਕਰ ਲੈਂਦੇ ਹਾਂ ਜੋ ਆਪਣਾ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਲੁਧਿਆਣੇ ਵੱਲੋਂ ਜਾਰੀ ਕੀਤੀ ਗਈ ਲਿਸਟ ਵੀ, ਇਹਦੇ ਵਿੱਚ ਕਿਹੜੇ ਕਿਹੜੇ ਝੋਨਾ ਰਿਕਮੈਂਡ ਕਰਦੇ ਨੇ। ਉਹਦੇ ਵਿੱਚ ਸਭ ਤੋਂ ਪਹਿਲਾਂ ਹੈ ਜੀ ਪੀ ਆਰ ਇੱਕ ਸੌ ਇਕੱਤੀ, ਦੋ ਹਜ਼ਾਰ ਇੱਕੀ ਵਿੱਚ ਆਈ ਇਹ ਜਿਹੜੀ ਨਸਲ ਹੈ ਜੀ। ਇਹਦੇ ਜਿਹੜੇ ਮੇਨ ਗੁਣ ਨੇ, ਇਹ ਹੈ ਜੀ ਦਰਮਿਆਨੇ ਸਮੇਂ ਵਿੱਚ ਪੱਕ ਜਾਂਦੀ ਹੈ ਜੀ। ਠੀਕ ਹੈ, ਲਗਭਗ ਇੱਕ ਸੌ ਸੌ ਤੋਂ ਇੱਕ ਸੌ ਦਸ, ਇੱਕ ਸੌ ਵੀਹ ਦਿਨਾਂ ਦੇ ਵਿੱਚ ਪੱਕ ਜਾਂਦੀ ਹੈ ਜੀ। ਇਹਦਾ ਔਸਤਨ ਝਾੜ ਇਕੱਤੀ ਕੁਇੰਟਲ ਹੈ। ਠੀਕ ਹੈ, ਲੁਆਈ ਤੋਂ ਬਾਅਦ ਪੱਕਣ ਦਾ ਸਮਾਂ ਇੱਕ ਸੌ ਦਸ ਦਿਨ, ਐਵਰੇਜ ਇਸ ਦਾ ਇਸ ਦਿਨ ਇੱਕ ਸੌ ਦਸ ਦਿਨ ਲੈਂਦੀ ਹੈ। ਇਸ ਦੇ ਵਿੱਚ ਜਿਹੜੀ ਮੇਨ ਸਮਰੱਥਾ ਇਹ ਝੁਲਸ ਰੋਗ ਤੋਂ ਬਚਾਅ ਰੱਖਦੀ ਹੈ। ਵਧੀਆ ਕੁੱਲ ਅਤੇ ਸਾਬਤ ਚੌਲਾਂ ਦੀ ਮਾਤਰਾ ਹੁੰਦੀ ਹੈ। ਇਹਦੇ ਵਿੱਚ ਟੋਟਾ ਚੌਲ ਬਹੁਤ ਘੱਟ ਹੁੰਦੇ ਨੇ। ਅਗਰ ਤੁਸੀਂ ਚੌਲ ਘਰ ਵਾਸਤੇ ਰੱਖਦੇ ਹੋ ਜਾਂ ਸੈਲਰ ਦੇ ਵਿੱਚ ਗੇਰਦੇ ਹੋ, ਤਾਂ ਉਹਦੇ ਵਿੱਚ ਉਹਨਾਂ ਨੂੰ ਵਧੀਆ ਫਾਇਦਾ ਰਹਿੰਦਾ, ਕਿਉਂਕਿ ਇਸਦੇ ਕਣੀ ਘੱਟ ਨਿਕਲਦੀ ਹੈ, ਟੁੱਟਵੇਂ ਚੌਲ ਜ਼ਿਆਦਾ ਨਹੀਂ ਨਿਕਲਦੇ, ਚੌਲ ਸੈਲਰਾਂ ਵਾਸਤੇ ਵਧੀਆ ਨਿਕਲਦੇ ਨੇ। ਅਗਲੀ ਜਿਹੜੀ ਫਸਲ ਹੈ ਇਹਦੀ ਗੱਲ ਅਗਰ ਇੱਕ ਪੀ ਆਰ ਇੱਕ ਸੌ ਇਕੱਤੀ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਵਿੱਚ ਇਸ ਨੂੰ ਲਗਾਇਆ ਜਾ ਸਕਦਾ ਹੈ। ਅਗਲੀ ਨਸਲ ਹੈ ਜੀ ਪੀ ਆਰ ਇੱਕ ਸੌ ਤੀਹ। ਇਹਦਾ ਔਸਤਨ ਝਾੜ ਜੀ ਹੈਗਾ ਜੀ ਤੀਹ ਕੁਇੰਟਲ ਦੇ ਨਜ਼ਦੀਕ, ਅਤੇ ਇਸ ਨੂੰ ਪੱਕਣ ਲਈ ਲਵਾਈ ਤੋਂ ਬਾਅਦ ਸਮਾਂ ਲੱਗਦਾ, ਪਨੀਰੀ ਦਾ ਸਮਾਂ ਨਹੀਂ ਵਿੱਚ ਗਿਣ ਰਹੇ ਆਪਾਂ, ਅਸੀਂ ਲਾਉਣ ਤੋਂ ਬਾਅਦ ਸਮਾਂ ਗਿਣ ਰਹੇ ਹਾਂ, ਉਹ ਇੱਕ ਸੌ ਪੰਜ ਦਿਨ ਲੱਗਦਾ ਹੈ। ਇਹ ਵੀ ਝੁਲਸ ਰੋਗ ਦਾ ਟਾਕਰਾ ਕਰਦੀ ਹੈ ਅਤੇ ਵਧੀਆ ਚੌਲ ਅਤੇ ਸਾਫ਼ ਚੌਲ ਉਸਦੇ ਹੁੰਦੇ ਹਨ। ਉਸ ਤੋਂ ਬਾਅਦ ਪੀ ਆਰ ਇੱਕ ਸੌ ਉਨੱਤੀ, ਦੋ ਹਜ਼ਾਰ ਵੀਹ ਵਿੱਚ ਆਈ ਇਹ ਨਸਲ, ਇਸ ਦਾ ਵੀ ਐਵਰੇਜ ਝਾੜ ਤੀਹ ਕੁਇੰਟਲ ਹੈ ਜੀ, ਇੱਕ ਸੌ ਅੱਠ ਦਿਨਾਂ ਵਿੱਚ ਪੱਕ ਜਾਂਦੀ ਹੈ। ਝੁਲਸ ਰੋਗ ਦੇ ਵਿੱਚ ਇਹਦੀ ਵੀ ਸਮਰੱਥਾ ਸੇਮ ਹੈ।
ਇਹਦੇ ਵਿੱਚ ਪੀ ਏ ਯੂ ਦੋ ਸੌ ਇੱਕ ਦਾ ਸੁਧਰਿਆ ਰੂਪ ਹੈ। ਪਹਿਲਾਂ ਪੀ ਏ ਯੂ ਨੇ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਦੋ ਸੌ ਇੱਕ ਨੰਬਰ ਬੀਜ ਲਿਆਂਦਾ ਸੀ, ਉਹ ਵੀ ਬਹੁਤ ਵਧੀਆ ਬੀਜ ਸੀ ਅਤੇ ਉਹਦਾ ਇਹ ਸੁਧਰਿਆ ਹੋਇਆ ਰੂਪ, ਉਹਦੇ ਵਿੱਚ ਕੁਛ ਕੁ ਬਿਮਾਰੀਆਂ ਸਨ ਜਿਨ੍ਹਾਂ ਦਾ ਰੋਕਥਾਮ ਇੱਕ ਸੌ ਉਣੱਤੀ ਦੇ ਵਿੱਚ ਕੀਤੀ ਗਈ ਹੈ। ਅਤੇ ਅਗਲੇ ਬੀਜ ਦੀ ਗੱਲ ਕਰ ਲਈਏ ਪੀ ਆਰ ਇੱਕ ਸੌ ਅਠਾਈ, ਦੋ ਹਜ਼ਾਰ ਵੀਹ ਦੇ ਵਿੱਚ ਆਇਆ ਇਹ ਬੀਜ। ਸਾਢੇ ਕੁ ਤੀਹ ਕੁਇੰਟਲ ਦੀ ਐਵਰੇਜ ਪੂਰੇ ਪੰਜਾਬ ਦੇ ਵਿੱਚ ਨਿਕਲਦੀ ਹੈ ਜੀ। ਲੁਆਈ ਤੋਂ ਬਾਅਦ ਪੱਕਣ ਦਾ ਸਮਾਂ ਇੱਕ ਸੌ ਗਿਆਰਾਂ ਦਿਨ ਇਸ ਦਾ ਐਵਰੇਜ ਸਮਾਂ ਹੈ ਜੀ। ਝੁਲਸ ਰੋਗ ਦਾ ਇਹ ਵੀ ਟੱਕਰਾ ਕਰਦੀ ਹੈ ਅਤੇ ਪੀ ਏ ਯੂ ਦਾ ਦੋ ਸੌ ਇੱਕ ਦਾ ਇਹ ਵੀ ਸੁਧਰਿਆ ਹੋਇਆ ਰੂਪ ਹੈ, ਇੱਕ ਸੌ ਉਣੱਤੀ ਅਤੇ ਇੱਕ ਸੌ ਅਠਾਈ। ਇਹ ਦੋਨੋਂ ਬੀਜ ਦੋ ਸੌ ਇੱਕ ਤੋਂ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਿ ਲਗਭਗ ਸੇਮ ਜਿਹੇ ਗੁਣ ਨੇ, ਕੋਈ ਬਹੁਤ ਵੱਡਾ ਅੰਤਰ ਇਹਨਾਂ ਵਿੱਚ ਨਹੀਂ ਹੈ। ਸਿਰਫ ਇੱਕ ਦੋ ਦਿਨਾਂ ਦੇ ਪੱਕਣ ਦਾ ਫ- ਫਰਕ ਪੈਂਦਾ ਹੈ, ਜੋ ਕਿ ਆਪਾਂ ਮੌਸਮ ਦੇ ਉੱਪਰ ਪੰਜਾਬ ਦੇ ਵੱਖ ਵੱਖ ਹਿੱਸਿਆਂ ਦੇ ਵਿੱਚ ਡਿਪੈਂਡ ਕਰਦਾ ਹੈ। ਉਸ ਤੋਂ ਬਾਅਦ ਜੋ ਬੀਜ ਰਿਕਮੈਂਡ ਕਰਦੇ ਨੇ, ਦੋ ਹਜ਼ਾਰ ਦੋ ਹਜ਼ਾਰ ਵੀਹ ਵਿੱਚ ਆਇਆ ਐਚ ਕੇ ਆਰ ਦਾ ਸੰਤਾਲੀ ਨੰਬਰ ਬੀਜ, ਠੀਕ ਹੈ ਜੀ। ਇਸ ਦਾ ਔਸਤਨ ਝਾੜ ਜਿਹੜਾ ਹੈ ਉਹ ਸਾਢੇ ਉਣੱਤੀ ਕੁਇੰਟਲ ਹੁੰਦਾ ਹੈ ਜੀ। ਸੇਲਾ ਚਾਵਲ ਬਣਾਉਣ ਲਈ ਵਧੀਆ ਹੁੰਦਾ ਨੇ ਪੰਜਾਬ ਦੇ ਵਿੱਚ। ਅਤੇ ਉਸ ਤੋਂ ਬਾਅਦ ਲੁਆਈ ਤੋਂ ਬਾਅਦ ਪੱਕਣ ਦਾ ਸਮਾਂ ਇੱਕ ਸੌ ਚਾਰ ਦਿਨ। ਇਸ ਦੇ ਵਿੱਚ ਲਗਭਗ ਦੋ ਕੁ ਹਫ਼ਤੇ ਦੀ ਗੱਲ ਕਰ ਲਈਏ ਐਵਰੇਜ ਬਾਕੀ ਧਾਨਾਂ ਨਾਲੋਂ ਤਾਂ ਦੋ ਕੁ ਹਫ਼ਤੇ ਘੱਟ ਲੈਂਦੀ ਹੈ। ਮਤਲਬ ਅਗਰ ਪੀ ਆਰ ਦੀ ਗੱਲ ਕਰੀਏ ਪਹਿਲੇ ਦੇਖਣ ਵਾਲੇ ਬਿੱਲ ਬੀਜਾਂ ਨਾਲੋਂ ਤਾਂ ਸਿਰਫ ਹਫ਼ਤੇ ਦਾ ਇੱਕ ਹਫ਼ਤਾ ਪਹਿਲਾਂ ਪੱਕ ਜਾਂਦੀ ਹੈ, ਠੀਕ ਹੈ। ਪਰ ਇਹਦੇ ਇੱਕ ਡੀਮੈਰਿਟ ਹੈ ਜੀ, ਇੱਕ ਨੁਕਸਾਨ ਹੈ, ਝੁਲਸ ਰੋਗ ਦਾ ਟਾਕਰਾ ਨਹੀਂ ਕਰ ਪਾਉਂਦੀ, ਠੀਕ ਹੈ, ਕਿਉਂਕਿ ਇਹ ਟਾਈਮ ਘੱਟ ਲੈ ਲੈਂਦੀ ਹੈ। ਇਸ ਕਰਕੇ ਇਸ ਨੂੰ ਜਿਹੜਾ ਥੋੜ੍ਹਾ ਜਿਹਾ ਲੇਟ ਬੀਜਣ ਦੀ ਰਿਕਮੈਂਡੇਸ਼ਨ ਕਰਦੇ ਨੇ, ਥੋੜ੍ਹਾ ਜਿਹਾ ਲੇਟ ਬੀਜ ਸਕਦੇ ਨੇ ਇਹਨੂੰ, ਅਤੇ ਕਿਉਂਕਿ ਇਹ ਗਰਮੀ ਦੇ ਵਿੱਚ ਝੁਲਸ ਜਾਂਦੀ ਹੈ। ਜਦ ਮੋੜ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ, ਮਤਲਬ ਜੂਨ ਜੁਲਾਈ ਦੇ ਬਾਅਦ ਜਦੋਂ ਜੁਲਾਈ ਦੇ ਵਿੱਚ ਮੀਂਹ ਸ਼ੁਰੂ ਹੋ ਜਾਂਦੇ ਨੇ ਪ੍ਰੋਪਰ, ਉਦੋਂ ਅਗਰ ਇਸ ਨੂੰ ਲਗਾਵਾਂਗੇ ਤਾਂ ਇਹ ਜਦੋਂ ਇਸ ਦੀ ਬੱਲ ਆਉਣੀ ਸ਼ੁਰੂ ਹੁੰਦੀ ਹੈ, ਜਦੋਂ ਇਹ ਛਿੱਟਾ ਆਉਣਾ ਸ਼ੁਰੂ ਹੁੰਦਾ ਹੈ, ਉਦੋਂ ਮੌਸਮ ਠੰਡਾ ਹੋ ਜਾਵੇ ਤਾਂ ਫਿਰ ਇਹ ਝੁਲਸ ਰੋਗ ਤੋਂ ਬਚਾਅ ਕਰ ਲੈਂਦੀ ਹੈ ਆਪਣਾ। ਉਸ ਤੋਂ ਪਹਿਲਾਂ ਅਗਰ ਅਗੇਤਾ ਲਗਾਵਾਂਗੇ ਤਾਂ ਨੁਕਸਾਨ ਹੋ ਜਾਂਦਾ ਹੈ। ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਸਤਾਈ ਦੋ ਹਜ਼ਾਰ ਅਠਾਰਾਂ ਵਿੱਚ ਆਈ ਸੀ ਜੀ। ਔਸਤਨ ਝਾੜ ਇਸ ਦਾ ਵੀ ਤੀਹ ਕਿਲੋ ਕੁਇੰਟਲ ਦੇ ਕਰੀਬ ਹੈ। ਲੁਆਈ ਤੋਂ ਬਾਅਦ ਪੱਕਣ ਦਾ ਸਮਾਂ ਇੱਕ ਸੌ ਸੱਤ ਦਿਨ ਹੈ ਜੀ। ਮਾੜੇ ਪਾਣੀ ਜ਼ਮੀਨਾਂ ਲਈ ਢੁਕਵੀਂ ਨਹੀਂ। ਜਿੱਥੇ ਪਾਣੀ ਵਧੀਆ ਨੇ, ਡਾਕਰ ਜ਼ਮੀਨਾਂ ਨੇ, ਜ਼ਮੀਨ ਦਾ ਉਪਜਾਊ ਲੈਵਲ ਜ਼ਿਆਦਾ ਵਧੀਆ ਹੈ, ਜਿੱਥੇ ਪਾਣੀ ਲਗਾਉਣ ਤੋਂ ਬਾਅਦ ਦੋ ਦੋ ਦਿਨ ਤਿੰਨ ਦਿਨ ਪਾਣੀ ਖੜ੍ਹਦਾ ਹੈ, ਜਿੱਥੇ ਪਾਣੀ ਦੀ ਡਿਮਾਂਡ ਘੱਟ ਰਹਿੰਦੀ ਹੈ ਜਿਹਨਾਂ ਖੇਤਾਂ ਦੇ ਵਿੱਚ, ਉਸ ਵਾਸਤੇ ਇਹ ਜਗ੍ਹਾ ਬਹੁ ਇਹ ਝੋਨਾ ਦਾ ਬੀਜ ਬਹੁਤ ਜ਼ਿਆਦਾ ਵਧੀਆ ਰਹਿੰਦਾ ਹੈ। ਪਰ ਜਿਹੜੇ ਮਾੜੇ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਰੇਤਲੀ ਮਿੱਟੀ ਹੁੰਦੀ ਹੈ, ਉੱਥੇ ਇਹ ਕਾਮਯਾਬ ਨਹੀਂ ਹੋ ਪਾਉਂਦਾ, ਕਿਉਂਕਿ ਇਹਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਰਹਿੰਦੀ ਹੈ ਅਤੇ ਡਾਕਰ ਜ਼ਮੀਨ ਹੋਣ ਦੇ ਕਾਰਨ ਉੱਥੇ ਇਹਦਾ ਵਧੀਆ ਰਿਜ਼ਲਟ ਨਿਕਲ ਕੇ ਆਉਂਦਾ ਹੈ। ਝੁਲਸ ਰੋਗ ਦਾ ਇਹ ਟਾਕਰਾ ਕਰ ਲੈਂਦੀ ਹੈ ਅਤੇ ਪੂਰੇ ਪੰਜਾਬ ਵਿੱਚ ਇਹ ਰਿਕਮੈਂਡ ਕਰਦੀ ਹੈ ਜਿਹਨੂੰ ਲਾਉਣ ਵਾਸਤੇ। ਐਵਰੇਜ ਸਮਾਂ ਇਹਦਾ ਇੱਕ ਸੌ ਸੱਤ ਦਿਨ ਹੈ ਜੀ, ਠੀਕ ਹੈ। ਪੀ ਆਰ ਇੱਕ ਸੌ ਛੱਬੀ, ਅਗਰ ਅਸੀਂ ਗੱਲ ਕਰੀਏ ਅੱਜ ਚਰਚਾ ਦੇ ਵਿੱਚ ਜਿਹੜਾ ਰਹਿ ਰਿਹਾ ਜੀ ਉਹ ਪੀ ਆਰ ਇੱਕ ਸੌ ਛੱਬੀ ਹੈ। ਭਗਵੰਤ ਮਾਨ ਸਾਹਿਬ ਦੀ ਤੁਹਾਨੂੰ ਅਸੀਂ ਪੁਰਾਣੀ ਵੀਡੀਓ ਵੀ ਦਿਖਾਈ ਸੀ ਇਸ ਸਾਲ ਦੀ, ਜੋ ਸਾਡੀ ਤੁਸੀਂ ਪੁਰਾਣੀ ਵੀਡੀਓ 'ਚ ਦੇਖਿਆ ਹੋਵੇਗਾ ਕਿ ਕਿਵੇਂ ਵੀ ਆਪਣਾ ਭਗਵੰਤ ਮਾਨ ਸਾਹਿਬ ਰਿਕਮੈਂਡ ਕਰ ਰਹੇ ਨੇ ਕਿ ਇੱਕ ਸੌ ਛੱਬੀ ਲਗਾਓ। ਇੱਕ ਸੌ ਛੱਬੀ ਲਗਾਉਣ ਦੇ <clears throat> ਜਿਹੜੇ ਮੇਨ ਰੀਜ਼ਨ ਨੇ ਉਹ ਹੈ ਜੀ ਘੱਟ ਸਮਾਂ ਲੈਣ ਵਾਲੀ ਕਿਸਮ ਹੈ। ਐਵਰੇਜ ਝਾੜ ਇਸ ਇਸ ਦਾ ਵੀ ਤੀਹ ਕੁਇੰਟਲ ਰਹਿੰਦਾ ਹੈ ਜੀ। ਐਵਰੇਜ ਝਾੜ ਤੀਹ ਕੁਇੰਟਲ ਹੈ ਪੂਰੇ ਓਵਰਆਲ ਪੰਜਾਬ ਦੀ ਉੱਪਰ ਗੱਲ ਕਰੀਏ। ਪਰ ਜਿਹੜੀ ਮੇਨ ਹਾਈਲਾਈਟ ਹੈ ਉਹ ਹੈ ਜੀ ਇਹਦਾ ਤਰਾਨਵੇਂ ਦਿਨ ਦੇ ਵਿੱਚ ਪੱਕਣਾ।
ਬਾਕੀ ਝੋਨੇ ਨਾਲੋਂ ਲਗਭਗ ਐਵਰੇਜ ਗੱਲ ਕਰ ਲਈਏ ਆਪਾਂ ਤਾਂ ਲਗਭਗ ਚਾਰ ਹਫ਼ਤੇ ਪਹਿਲਾਂ ਇਹ ਪੱਕ ਕੇ ਤਿਆਰ ਹੋ ਜਾਂਦੀ ਹੈ, ਅਠਾਈ ਕੁ ਦਿਨਾਂ ਦੇ ਪਹਿਲਾਂ ਇਹ ਪੱਕ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਆਪ ਅੰਦਾਜ਼ਾ ਲਗਾਓ ਵੀ ਅਗਰ ਅਠਾਈ ਦਿਨ ਅਸੀਂ ਪਾਣੀ ਨਾ ਲਗਾਈਏ ਖੇਤਾਂ ਨੂੰ ਤਾਂ ਕਿੰਨੇ ਬਿਲੀਅਨ ਕਿਊਸਿਕ ਲੀਟਰ ਪਾਣੀ ਧਰਤੀ ਦੇ ਵੱਲੋਂ ਬਚ ਜਾਂਦਾ ਹੈ। ਇਸ ਕਰਕੇ ਪੀ ਆਰ ਇੱਕ ਸੌ ਛੱਬੀ ਨੂੰ ਰਿਕਮੈਂਡ ਕੀਤਾ ਜਾ ਰਿਹਾ ਸਰਕਾਰ ਵੱਲੋਂ ਵੀ, ਐਗਰੀਕਲਚਰ ਯੂਨੀਵਰਸਿਟੀ ਵੱਲੋਂ ਵੀ, ਵੀ ਇਸ ਨੂੰ ਲਗਾਓ। ਪਰ ਕਿਤੇ ਨਾ ਕਿਤੇ ਸੈਲਰ ਵਾਲੇ ਵੀਰ ਨੇ ਜਿਹੜੇ, ਉਹ ਇਸ ਨੂੰ ਚੱਕਣ ਤੋਂ ਮਨਾ ਹੀ ਕਰ ਰਹੇ ਨੇ। ਉਹ ਕਹਿੰਦੇ ਨੇ ਜਿਹਦਾ ਵੀ ਜਿਹੜੀ ਟੁੱਟਣ ਦਾ ਖਤਰਾ ਜ਼ਿਆਦਾ ਰਹਿੰਦਾ ਹੈ, ਜਿਹੜਾ ਚੌਲ ਨੇ ਟੁੱਟਦੇ ਬਹੁਤ ਨੇ, ਚੀੜੇ ਹੁੰਦੇ ਨੇ ਸੈਲਰ ਦੇ ਵਿੱਚ, ਉਸਦੀ ਜਿਹੜੀ ਛਲਾਈ ਹੁੰਦੀ ਹੈ ਥੋੜ੍ਹੀ ਬਹੁਤੀ ਰਿਸਕੀ ਹੋ ਜਾਂਦੀ ਹੈ, ਉਹਨਾਂ ਦਾ ਖਰਚਾ ਜ਼ਿਆਦਾ ਵੱਧ ਜਾਂਦਾ, ਉਹਨਾਂ ਦਾ ਮੁੱਲ ਨਹੀਂ ਮੁੜਦਾ ਉਹਨਾਂ ਨੂੰ ਪੀ ਆਰ ਇੱਕ ਸੌ ਛੱਬੀ ਚੱਕਦੇ ਨੇ ਜਦੋਂ। ਅਤੇ ਪੂਸਾ ਚੁਤਾਲੀ ਅਤੇ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਬਹੁਤ ਜ਼ਿਆਦਾ ਘਮਾਸਾਨ ਮਚਿਆ ਹੋਇਆ ਹੈ। ਅਗਰ ਤੁਹਾਨੂੰ ਉਹ ਵੀਡੀਓ ਦੇਖਣੀ ਤਾਂ ਸਾਡੇ ਸਾਡੀ ਇਸ ਤੋਂ ਪਹਿਲਾਂ ਇੱਕ ਦੋ ਵੀਡੀਓ ਅਸੀਂ ਅਪਲੋਡ ਕਰ ਚੁੱਕੇ ਹਾਂ ਅਤੇ ਕੱਲ੍ਹ ਦੀ ਵੀਡੀਓ ਸੀ ਉਹ, ਸ਼ਾਇਦ ਪਰਸੋਂ ਦੀ ਵੀਡੀਓ ਸੀ, ਪਤਾ ਨਹੀਂ। ਤੁਸੀਂ ਉਹ ਦੇਖ ਸਕਦੇ ਹੋ ਸਾਡੇ ਚੈਨਲ 'ਤੇ ਜਾ ਕੇ। ਉਸ ਦੇ ਵਿੱਚ ਮਾਨ ਸਾਹਿਬ ਦਾ ਇੰਟਰਵਿਊ ਵੀ ਤੁਹਾਨੂੰ ਦੱਸਿਆ ਗਿਆ ਹੈ ਅਤੇ ਕੀ ਮਾਨ ਸਾਹਿਬ ਨੇ ਅਨਾਉਂਸ ਕੀਤਾ ਸੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਪਨੀਰੀ ਹੈ ਉਹ ਪੱਚੀ ਤੋਂ ਤੀਹ ਦਿਨ ਦੀ ਪਨੀਰੀ ਵਰਤਣੀ ਚਾਹੀਦੀ ਹੈ, ਤਾਂ ਇਸ ਦਾ ਵਧੀਆ ਰਿਜ਼ਲਟ ਆਉਂਦਾ। ਅਗਰ ਤੁਸੀਂ ਪਨੀਰੀ ਜ਼ਿਆਦਾ ਪਕਾ ਕੇ ਬੀਜਦੇ ਹੋ, ਤੀਹ ਤੋਂ ਪੈਂਤੀ ਦਿਨ, ਕਈ ਕਿਸਾਨ ਵੀਰ ਚਾਲੀ ਦਿਨ ਦੀ ਪਨੀਰੀ ਬੀਜਦੇ ਨੇ, ਉਹਦੇ ਵਿੱਚ ਪਨੀਰੀ ਪੱਕ ਜਾਂਦੀ ਹੈ, ਉਸ ਟਾਈਮ ਇਹਦਾ ਰਿਜ਼ਲਟ ਵਧੀਆ ਨਹੀਂ ਆਉਂਦਾ। ਤੁਸੀਂ ਵੀਹ ਤੋਂ ਪੱਚੀ ਦਿਨ ਅਤੇ ਤੀਹ ਦਿਨ ਦੀ ਪਨੀਰੀ ਜਿਹੜੇ ਤੋਂ ਬੀਜੋਗੇ, ਥੋੜ੍ਹੀ ਜਿਹੀ ਲ- ਨਰਮ ਪਨੀਰੀ ਬੀਜੋਗੇ, ਤੁਹਾਡਾ ਰਿਜ਼ਲਟ ਬਹੁਤ ਵਧੀਆ ਆਉਣ ਦੇ ਚਾਂਸ ਬਣ ਜਾਂਦੇ ਨੇ। ਉਸ ਤੋਂ ਬਾਅਦ ਅਗਰ ਗੱਲ ਕਰੀਏ ਪੀ ਆਰ ਇੱਕ ਸੌ ਬਾਈ, ਦੋ ਹਜ਼ਾਰ ਤੇਰਾਂ ਵਿੱਚ ਬੀਜ ਆਇਆ ਸੀ, ਐਵਰੇਜ ਝਾੜ ਸਾਢੇ ਇਕੱਤੀ ਕੁਇੰਟਲ, ਇੱਕ ਸੌ ਸਤਾਰਾਂ ਦਿਨ ਟਾਈਮ ਲੈਂਦੀ ਹੈ ਪੱਕਣ ਨੂੰ, ਝੁਲਸ ਰੋਗ ਦਾ ਟਾਕਰਾ ਕਰ ਲੈਂਦੀ ਹੈ। ਪੀ ਆਰ ਇੱਕ ਸੌ ਇੱਕੀ ਸਭ ਤੋਂ ਵਧੀਆ ਪ੍ਰਚਲਿਤ ਕਿਸਮ ਹੈ ਜੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਇੱਕ ਸੌ ਛੱਬੀ ਤੋਂ ਬਾਅਦ ਇੱਕ ਸੌ ਇੱਕੀ ਲੱਗਦੀ ਹੈ ਜੀ, ਕਿਉਂਕਿ ਇਹਦਾ ਟਾਈਮ ਵੀ ਇੱਕ ਸੌ ਦਸ ਦਿਨ ਹੈ, ਐਵਰੇਜ ਇਹਦਾ ਝਾੜ ਵੀ ਸਾਢੇ ਤੀਹ ਕੁਇੰਟਲ ਹੈ ਜੀ, ਝੁਲਸ ਰੋਗ ਦਾ ਟੱਕਰ ਟਾਕਰਾ ਕਰਦੀ ਹੈ। ਪੰਜਾਬ ਦੇ ਉਹ ਹਿੱਸੇ ਜਿਨ੍ਹਾਂ ਦੇ ਵਿੱਚ ਜ਼ਮੀਨ ਮਾੜੀ ਵੀ ਹੈ, ਉੱਥੇ ਇੱਕ ਸੌ ਇੱਕੀ ਲੱਗ ਜਾਂਦੀ ਹੈ ਜੀ। ਇੱਕ ਸੌ ਇੱਕੀ ਦਾ ਇਹ ਹੁੰਦਾ ਜੀ, ਇੱਕ ਤਾਂ ਇਹ ਹਨੇਰੀ ਦੇ ਨਾਲ ਗਿਰਦੀ ਨਹੀਂ ਹੈ। ਕੋਈ ਪੰਜਾਬ ਦੇ ਬਹੁਤੇ ਮੈਦਾਨੀ ਹਿੱਸੇ ਅਜਿਹੇ ਨੇ ਜਿੱਥੇ ਪਾਣੀ ਵੀ ਆਪਣਾ ਧਰਤੀ ਦਾ ਲੱਗਦਾ ਹੈ ਅਤੇ ਉੱਥੇ ਜਿਹੜੀ ਹਨੇਰੀ ਚੱਲਣ ਦੇ ਨਾਲ ਇੱਕ ਸੌ ਇੱਕੀ ਦੇ ਵਿੱਚ ਇਹ ਦੇਖਿਆ ਗਿਆ ਕਿ ਉਹ ਗਿਰਦੀ ਨਹੀਂ ਹੈ, ਥੋੜ੍ਹਾ ਜਿਹਾ ਇਹਦਾ ਕੱਦ ਠੀਕ ਰਹਿੰਦਾ ਹੈ। ਅਤੇ ਬਾਕੀ ਅਗਰ ਗੱਲ ਕਰ ਲਈਏ ਪੀ ਆਰ ਇੱਕ ਸੌ ਚੌਦਾਂ ਅਤੇ ਪੀ ਆਰ ਇੱਕ ਸੌ ਤੇਰਾਂ, ਅਗਰ ਗੱਲ ਕਰ ਲਈਏ ਇਹਨਾਂ ਦਾ ਥੋੜ੍ਹਾ ਜਿਹਾ ਝਾੜ ਘੱਟ ਹੁੰਦਾ ਜੀ, ਇਹਦਾ ਝਾੜ ਸਾਢੇ ਸਤਾਈ ਅਤੇ ਇੱਕ ਸੌ ਤੇਰਾਂ ਦਾ ਝਾੜ ਅਠਾਈ ਕੁਇੰਟਲ। ਲੁਆਈ ਤੋਂ ਇੱਕ ਸੌ ਪੰਦਰਾਂ ਇੱਕ ਸੌ ਬਾਰਾਂ ਦਿਨ ਦੇ ਵਿੱਚ ਇਹ ਪੱਕ ਜਾਂਦੀ ਹੈ, ਠੀਕ ਹੈ ਜੀ। ਅਤੇ ਇਹ ਮੋਟੇ ਝੋਨੇ ਦੀ ਕਿਸਮ ਹੈ ਜਿਹੜੀ ਇੱਕ ਸੌ ਤੇਰਾਂ ਹੈ, ਅਤੇ ਇਹਦੇ ਵਿੱਚ ਕੀ ਹੁੰਦਾ, ਝੋਨਾ ਜਿਹੜਾ ਹੁੰਦਾ ਮੋਟੇ ਤਰੀਕੇ ਦਾ ਨਿਕਲਦਾ, ਜਿਹਨੂੰ ਆਪਾਂ ਕੱਚੇ ਚੌਲ ਕਹਿ ਦਿੰਦੇ ਹਾਂ। ਉਸ ਤਰੀਕੇ ਦਾ ਝੋਨਾ ਪੀ ਆਰ ਇੱਕ ਸੌ ਚੌਦਾਂ ਇੱਕ ਸੌ ਤੇਰਾਂ ਦੇ ਵਿੱਚ ਦੇਖਿਆ ਜਾਂਦਾ ਹੈ। ਜ਼ਿਆਦਾਤਰ ਇਹ ਲੇਬਰ ਜਿਹੜੀ ਹੁੰਦੀ ਆਪਣੀ ਦੇਖਿਆ ਜਾਂਦਾ ਸੀ, ਉਹ ਮੋਟੇ ਚੌਲ ਖਾਂਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਦੀ ਜਿਹੜੀ ਸਮਰੱਥਾ, ਫਾਈਬਰ ਹੁੰਦਾ ਉਹਦੇ ਵਿੱਚ ਜ਼ਿਆਦਾ ਹੁੰਦਾ ਹੈ, ਅਤੇ ਉਹ ਚੌਲਾਂ ਦੇ ਵਿੱਚ ਇੱਕ ਸੌ ਤੇਰਾਂ ਇੱਕ ਸੌ ਚੌਦਾਂ ਜ਼ਿਆਦਾ ਵਰਤਿਆ ਜਾਂਦਾ ਹੈ। ਹੁਣ ਅਸੀਂ ਗੱਲ ਕਰ ਲਈਏ ਅਗਰ ਨਾਲ ਲੱਗਦੀ ਬਾਸਮਤੀ ਕਿਸਮ ਦੀ ਵੀ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਰਹੀ ਹੈ ਅਤੇ ਬਾਸਮਤੀ ਦੀ ਕਿਸਮਾਂ ਜਿਹੜੀਆਂ ਨੇ ਉਹ ਥੋੜ੍ਹੀ ਜਿਹੀ ਘੱਟ ਨੇ, ਇੰਨੀ ਜ਼ਿਆਦਾ ਕਿਸਮਾਂ ਨਹੀਂ ਹੈ। ਪੰਜਾਬ ਦੇ ਵਿੱਚ ਜਿਹੜੀ ਬਾਸਮਤੀ ਲਗਾਈ ਜਾਂਦੀ ਹੈ, ਪੰਜਾਬ ਬਾਸਮਤੀ ਸੱਤ, ਐਵਰੇਜ ਝਾੜ ਉੱਨੀ ਕੁਇੰਟਲ, ਇੱਕ ਸੌ ਦਸ, ਇੱਕ ਸੌ ਇੱਕ ਦਿਨ, ਕੱਦ ਇੱਕ ਸੌ ਗਿਆਰਾਂ ਸੈਂਟੀਮੀਟਰ, ਝੁਲਸ ਰੋਗ ਦਾ ਟਾਕਰਾ ਕਰ ਲੈਂਦੀ ਹੈ। ਰਵਾਇਤੀ ਬਾਸਮਤੀ ਵਾਂਗ ਇਸ ਦੀ ਕੁਆਲਿਟੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਪੂਸਾ। ਪੂਸਾ ਦੇ ਵਿੱਚ ਆਉਂਦੀ ਜੀ ਸਤਾਰਾਂ ਅਠਾਰਾਂ, ਐਵਰੇਜ ਝਾੜ ਸਤਾਰਾਂ ਕੁਇੰਟਲ, ਇੱਕ ਸੌ ਚੌਦਾਂ ਦਿਨ, ਇੱਕ ਸੌ ਇੱਕੀ ਸੈਂਟੀਮੀਟਰ ਹਾਈਟ ਹੈ, ਝੁਲਸ ਰੋਗ ਦਾ ਟਾਕਰਾ ਕਰ ਲੈਂਦੀ ਹੈ। ਅਤੇ ਜਿਹੜੀ ਪੂਸਾ ਗਿਆਰਾਂ ਇੱਕੀ ਸੀ, ਉਸ ਨੂੰ ਪੁੱਠ ਚੜ੍ਹ ਕੇ ਤਿਆਰ ਕੀਤਾ ਗਿਆ, ਉਸ ਦੀ ਮਤਲਬ ਇਹ ਇੱਕ ਤਰੀਕੇ ਨਾਲ ਬਰੀਡ ਉਸ ਦੀ ਹੋਈ ਹੈ ਜੀ ਅੱਗੇ ਇਹ। ਉਸ ਤੋਂ ਬਾਅਦ ਗੱਲ ਕਰ ਲਈਏ ਸੋਲਾਂ ਸੈਂਤੀ ਦੀ। ਸੋਲਾਂ ਸੈਂਤੀ ਜਿਹੜੀ ਆਈ ਸੀ ਦੋ ਹਜ਼ਾਰ ਅਠਾਰਾਂ ਵਿੱਚ ਆਈ ਸੀ। ਠੀਕ ਹੈ ਜੀ। ਇਹ ਭੁਰੜ ਰੋਗ ਜਿਹੜੀ ਚੱਲਿਆ ਸੀ ਪੰਜਾਬ ਦੇ ਪੰਜਾਬ ਦੇ ਵਿੱਚ, ਉਹਦਾ ਟਾਕਰਾ ਕਰ ਲੈਂਦੀ ਹੈ। ਐਵਰੇਜ ਝਾੜ ਸਾਢੇ ਸਤਾਰਾਂ ਕੁਇੰਟਲ, ਇੱਕ ਸੌ ਅੱਠ ਦਿਨ 'ਚ ਪੱਕ ਜਾਂਦੀ ਹੈ। ਹਾਈਟ ਵੀ ਇਹਦੀ ਤੁਹਾਡੇ ਨਾਲੋਂ ਬਾਕੀ ਨਾਲੋਂ ਘੱਟ ਰਹਿੰਦੀ ਹੈ ਜੀ। ਬਾਸਮਤੀ ਪੰਜ, ਬਾਸਮਤੀ ਪੰਜ ਵੀ ਵਧੀਆ ਕਿਸਮ ਹੈ ਜੀ ਅਤੇ ਇਸ ਦਾ ਜਿਹੜਾ ਐਵਰੇਜ ਝਾੜ ਹੈ ਉਹ ਪੰਦਰਾਂ ਕੁਇੰਟਲ ਰਹਿੰਦਾ ਹੈ। ਇਹਨੂੰ ਬਿਮਾਰੀਆਂ ਵਗੈਰਾ ਦੀ ਗੱਲ ਕਰੀਏ, ਉਹ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ ਬਿਮਾਰੀਆਂ ਦੀ, ਇਹਦੇ ਟਾਕਰਾ ਜ਼ਿਆਦਾ ਕਰ ਲੈਂਦੀ ਹੈ। ਹਾਈਟ ਵੀ ਠੀਕ ਹੁੰਦੀ ਹੈ ਜੀ ਇਹਦੀ। ਇਹਦੇ ਜਿਹੜੇ ਚੌਲ ਨੇ ਉੱਤਮ ਕੁਆਲਿਟੀ ਦੇ, ਪਤਲੇ, ਲੰਬੇ, ਖੁਸ਼ਬੂਦਾਰ, ਨਾ ਜੁੜਨ ਵਾਲੇ ਚੌਲ ਹੁੰਦੇ ਨੇ। ਇਸ ਦਾ ਬੇਸ਼ੱਕ ਅਗਰ ਗੱਲ ਕਰੀਏ ਝਾੜ ਘੱਟ ਹੁੰਦਾ ਹੈ, ਪਰ ਜਿਹਦੇ ਚੌਲਾਂ ਦੀ ਕੁਆਲਿਟੀ ਉਹ ਨੰਬਰ ਇੱਕ ਮੰਨੀ ਜਾਂਦੀ ਹੈ ਅਤੇ ਪੱਕਣ ਤੋਂ ਬਾਅਦ ਇਹ ਪੱਕਣ ਤੱਕ ਦਾ ਜਿਹੜਾ ਸਮਾਂ ਹੈ ਜੀ ਇੱਕ ਸੌ ਸੱਤ ਦਿਨ ਦਾ ਲੱਗਦਾ ਹੈ। ਸਭ ਤੋਂ ਜ਼ਿਆਦਾ ਰਿਕਮੈਂਡ ਕਰਦੇ ਨੇ, ਅਗਰ ਤੁਸੀਂ ਘਰਾਂ ਦੇ ਵਿੱਚ ਵਰਤਣੀ ਹੈ ਜਾਂ ਕਿਤੇ ਕਮਰਸ਼ੀਅਲ ਯੂਜ਼ ਦੇ ਲਈ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਇਹ ਜਿਹੜੀ ਬਾਸਮਤੀ ਪੰਜ ਨੰਬਰ ਹੈ ਇਹ ਬਹੁਤ ਜ਼ਿਆਦਾ ਚੱਲਦੀ ਹੈ ਜੀ। ਅਗਰ ਤੁਸੀਂ ਇਹ ਲਗਾਓਗੇ ਤਾਂ ਤੁਹਾਨੂੰ ਇਹਦਾ ਬੇਸ਼ੱਕ ਝਾੜ ਘੱਟ ਆਵੇਗਾ, ਤੁਹਾਨੂੰ ਰੇਟ ਵਧੀਆ ਮਿਲ ਜਾਂਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਸੀ ਐਸ ਆਰ ਤੀਹ ਦੀ। ਇਸ ਦਾ ਝਾੜ ਵੀ ਲਗਭਗ ਸਾਢੇ ਕੁ ਤੇਰਾਂ ਕੁਇੰਟਲ ਦੇਖਿਆ ਜਾਂਦਾ ਹੈ। ਔਸਤਨ ਕੱਦ ਜਿਹੜਾ ਇਹਦਾ ਇੱਕ ਸੌ ਉਨਤਾਲੀ ਸੈਂਟੀਮੀਟਰ ਹੁੰਦਾ, ਕਾਫੀ ਲੰਬੇ ਕੱਦ ਦੀ ਹੋ ਜਾਂਦੀ ਹੈ ਜੀ ਇਹ। ਇਹਦੇ ਵੀ ਜਿਹੜੇ ਚੌਲ ਨੇ ਉਹ ਵੀ ਬਹੁਤ ਵਧੀਆ ਹੁੰਦੇ ਨੇ, ਬਹੁਤ ਪਤਲੇ ਹੁੰਦੇ ਨੇ, ਸੁਆਦੀ ਹੁੰਦੇ ਨੇ ਅਤੇ ਜੁੜਦੇ ਨਹੀਂ ਜਦੋਂ ਆਪਾਂ ਚੌਲ ਬਣਾਉਂਦੇ ਨੇ। ਇਹ ਬਾਸਮਤੀ ਇਹ ਬਹੁਤ ਵਧੀਆ ਕਿਸਮ ਹੈ ਇਹ ਵੀ। ਉਸ ਤੋਂ ਇਲਾਵਾ ਗੱਲ ਕਰ ਲਈਏ ਆਪਾਂ ਪੰਦਰਾਂ ਜ਼ੀਰੋ ਨੌ ਦੀ, ਦੋ ਹਜ਼ਾਰ ਤੇਰਾਂ ਵਿੱਚ ਆਈ ਸੀ ਜੀ ਕਿਸਮ ਇਹ। ਪੰਦਰਾਂ ਪੁਆਇੰਟ ਸੱਤ ਐਵਰੇਜ ਝਾੜ ਹੈ ਜੀ, ਪੌਣੇ ਕੁ ਛੇ ਕੁਇੰਟਲ, ਸੋਲਾਂ ਕੁਇੰਟਲ ਇਸਦਾ ਐਵਰੇਜ ਝਾੜ ਨਿਕਲ ਜਾਂਦਾ। ਕੱਦ ਇਸਦਾ ਛੋਟਾ ਰਹਿੰਦਾ ਹੈ ਜੀ, ਬਾਨਵੇਂ ਸੈਂਟੀਮੀਟਰ ਕੱਦ ਰਹਿੰਦਾ ਸਿਰਫ ਇਹਦਾ ਅਤੇ ਪਚਾਨਵੇਂ ਦਿਨਾਂ 'ਚ ਪੱਕ ਜਾਂਦੀ ਹੈ ਇਹ। ਮਤਲਬ ਕੱਦ ਵੀ ਘੱਟ ਹੈ ਜੀ ਅਤੇ ਪਚਾਨਵੇਂ ਦਿਨਾਂ 'ਚ ਪੱਕ ਜਾਂਦੀ ਹੈ ਅਤੇ ਪਨੀਰੀ ਤੋਂ ਪੱਚੀ ਦਿਨਾਂ ਦੇ ਬਾਅਦ ਲਗਾਓਗੇ ਤਾਂ ਵਧੀਆ ਰਿਜ਼ਲਟ ਆਉਂਦਾ ਹੈ। ਆਖਰੀ ਜਿਹੜੀ ਰਹਿ ਜਾਂਦੀ ਹੈ ਪੂਸਾ ਇੱਕ ਸੌ ਇੱਕੀ। ਪੂਸਾ ਬਾਸਮਤੀ ਦੋ ਹਜ਼ਾਰ ਅੱਠ ਵਿੱਚ ਆਈ ਸੀ, ਸਭ ਤੋਂ ਪੁਰਾਣਾ ਬੀਜ ਪੰਜਾਬ ਦੇ ਵਿੱਚ ਚੱਲ ਰਿਹਾ ਜੀ। ਐਵਰੇਜ ਚਾਰ ਪੌਣੇ ਇੱਕ ਚਾਰ ਚੌਦਾਂ ਕੁਇੰਟਲ, ਇੱਕ ਸੌ ਵੀਹ ਕੱਦ ਸੈਂਟੀਮੀਟਰ ਕੱਦ ਹੋ ਜਾਂਦਾ ਜੀ। ਰਿੱਝੇ ਹੋਏ ਚੌਲਾਂ ਦੀ ਲੰਬਾਈ ਸਾਰੀਆਂ ਕਿਸਮਾਂ ਨਾਲੋਂ ਵੱਧ ਹੁੰਦੀ ਹੈ। ਇਸੇ ਕਰਕੇ ਇਹ ਬੀਜ ਹਜੇ ਤੱਕ ਟਿਕਿਆ ਹੋਇਆ ਦੋ ਹਜ਼ਾਰ ਅੱਠ ਤੋਂ ਲਗਾਤਾਰ, ਕਿਉਂਕਿ ਜਦੋਂ ਬੀਜ ਪਕਾ ਲੈਂਦੇ ਨੇ ਆਪਾਂ, ਚੌਲ ਪਕਾਉਂਦੇ ਨੇ, ਜਦੋਂ ਚੌਲ ਖਾਂਦੇ ਨੇ, ਤਾਂ ਜਦੋਂ ਉਸਦੇ ਕੱਦ ਵੱਧਦਾ ਹੈ, ਉਹਦਾ ਹਾਈਟ ਲੈਂਥ ਲੰਬੀ ਹੋ ਜਾਂਦੀ ਹੈ।
ਸਭ ਤੋਂ ਜ਼ਿਆਦਾ ਗਿਆਰਾਂ ਇੱਕੀ ਪੂਸਾ ਉਹਦੇ ਵਿੱਚ ਕਾਮਯਾਬ ਹੁੰਦੀ ਹੈ। ਤੁਸੀਂ ਰੈਸਟੋਰੈਂਟਾਂ ਵਿੱਚ ਦੇਖਿਆ ਹੋਵੇਗਾ, ਬਿਰਿਆਨੀ ਜਿੱਥੇ ਬਣਦੀ ਹੈ ਉਹਨਾਂ ਦੇ ਵਿੱਚ ਪੂਸਾ ਗਿਆਰਾਂ ਇੱਕੀ ਰਿਕਮੈਂਡ ਕੀਤੀ ਜਾਂਦੀ ਹੈ। ਹਾਈ ਕਲਾਸ ਜਿਹੜੇ ਰੈਸਟੋਰੈਂਟ ਨੇ, ਫਾਈਵ ਸਟਾਰ ਰੈਸਟੋਰੈਂਟ ਨੇ, ਉਹਨਾਂ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਵਰਤੀ ਜਾਂਦੀ ਹੈ। ਅਗਰ ਤੁਸੀਂ ਇਹ ਲਗਾਉਂਦੇ ਹੋ, ਅਗਰ ਤੁਸੀਂ ਹੋਟਲ ਨਾਲ ਕਿਸੇ ਵਧੀਆ ਰੈਸਟੋਰੈਂਟ ਨਾਲ ਟਾਈ ਅਪ ਕਰਦੇ ਹੋ, ਉਹਨਾਂ ਨੂੰ ਇਹ ਪੂਸਾ ਇੱਕ ਗਿਆਰਾਂ ਇੱਕੀ ਸਪਲਾਈ ਕਰਦੇ ਹੋ, ਤਾਂ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੋਣ ਦੇ ਚਾਂਸ ਬਣੇ ਰਹਿੰਦੇ ਨੇ। ਸੋ ਇਹ ਸੀ ਆਪਣੇ ਪਰਮਲ ਅਤੇ ਬਾਸਮਤੀ ਚੌਲਾਂ ਦੀ ਕਿਸਮਾਂ ਦੀ ਟਾਈਮਿੰਗ, ਕਿੰਨਾ ਟਾਈਮ ਨਿਕਲਦਾ ਇਹਨਾਂ ਦਾ, ਕੀ ਹਾਈਟ ਰਹਿੰਦੀ ਹੈ, ਕੀ ਝਾੜ ਰਹਿੰਦਾ ਹੈ, ਇਹਦੇ ਬਾਰੇ ਇੱਕ ਥੋੜ੍ਹੀ ਜਿਹੀ ਜਾਣਕਾਰੀ। ਵੀਡੀਓ ਬੇਸ਼ੱਕ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ, ਪਰ ਜਾਣਕਾਰੀ ਵੀ ਬਹੁਤ ਜ਼ਿਆਦਾ ਭਰਪੂਰ ਹੈ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਨੂੰ ਪ੍ਰੈਸ ਕਰੋਗੇ ਅਤੇ ਬਾਕੀ ਵੀਡੀਓਜ਼ ਦੇਖਣ ਦੇ ਲਈ ਚੈਨਲ YouTube ਵਾਲੇ ਫਾਰਮਰ 'ਤੇ ਬਣੇ ਰਹੋ ਜੀ।